ਬਗੇਲ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਦੇਨੀ ਬੰਡਾਲਾ ਹੋਰ ਕਾਂਗਰਸੀ ਵਿਧਾਇਕ ਪਹੁੰਚੇ ਕਰਤਾਰਪੁਰ ਕੋਰੀਡੋਰ ਪੰਜਾਬ ਕਾਂਗਰਸ ਦੇ ਪਰਿਵਾਰੀ ਅਤੇ ਛੱਤੀਸਗੜ੍ਹ ਸਾਬਕਾ ਮੁੱਖ ਮੰਤਰੀ ਪੁਪੇਸ਼ ਬਗੇਲ ਹਰ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ ਕਰਤਾਰਪੁਰ ਕੋਰੀਡੋਰ ਪਹੁੰਚੇ ਉਹਨਾਂ ਦੇ ਨਾਲ ਰਾਜਾ ਵੜਿੰਗ ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਦੇਨੀ ਬੰਡਾਲਾ ਮੈਂਬਰ ਪਾਰਲੀਮੈਂਟ ਸੁਖਚਿੰਦਰ ਸਿੰਘ ਰੰਦਾਵਾ ਵੀ ਸਨ ਇਸ ਮੌਕੇ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹ ਪੰਜਾਬੀਆਂ ਦੀ ਹਿੰਮਤ ਅਤੇ ਹੌਸਲੇ ਦੇ ਕਾਇਲ ਹੋ ਗਏ ਹਨ ਇਸ ਸੰਕਟ ਦੀ ਕੜੀ ਉਹ ਇੱਕ ਦੂਜੇ ਦੀ ਮਦਦ ਕਰ ਰਹੇ ਹਨ ਅਤੇ ਹਰ ਵਰਗ ਦੇ ਲੋਕਾਂ ਦੀ ਸੇਵਾ ਕਰ ਰਹੇ ਹਨ ਉੱਥੇ ਹੀ ਉਹਨਾਂ ਨੇ ਕਿਹਾ ਕਿ ਦੋਹਾਂ ਸਰਕਾਰਾਂ ਦਾ ਕਸੂਰ ਹੈ ਜੋ ਹੜ੍ਹਾਂ ਕਾਰਨ ਇਹਨਾਂ ਨੁਕਸਾਨ ਹੋਇਆ ਹੈ ਉਹ ਦਿਨਾਂ ਤੱਕ ਨਾਲੀਆਂ ਦੀ ਸਫਾਈ ਕਰਾਈ ਗਈ ਤੇ ਨਾ ਹੀ ਤੁਸੀਂ ਨਾ ਪਕੀਆਂ ਕੀਤੀਆਂ ਗਈਆਂ ਹੁਣ ਦੋਹਾ ਸਰਕਾਰਾਂ ਨੂੰ ਹੜਪੀਰਤਾ ਲਈ ਮੁਆਵਜ਼ੇ ਅਤੇ ਉਹਨਾਂ ਦੇ ਮੂਲ ਵਸੇਵੇਂ ਦੀ ਕੋਸ਼ਿਸ਼ਾ ਕਰਨੀ ਚਾਹੀਦੀ ਹੈ ਕਿਉਂਕਿ ਪੰਜਾਬ ਦਾ ਹੜਾਕਰਨ ਕਾਫੀ ਨੁਕਸਾਨ ਹੋਇਆ ਹੈ। ਕਰਤਾਰਪੁਰ ਕੋਰੀ ਨਿਊਜ਼ ਕੋਰਪਰਕ ਪੱਤਰਕਾਰ ਮਲਕੀਤ ਸਿੰਘ ਜੀ ਦਾ ਪੰਜਾਬ ਦੇ ਤੇ ਰਾਜਵਿੰਦੀ ਇੱਥੇ ਜੋ ਖਾਸ ਕਰਕੇ ਬਾਰਡਰ ਦੇ ਉੱਪਰ ਬਗੈਲ ਸਾਹਿਬ ਯਹਾਂ ਜੇ ਦੂਸਰੀ ਬਾੰਦ ਹੈ ਉਹ ਸਾਹਮਣੇ ਪਾਕਿਸਤਾਨ ਹੈ। ਅਤੇ ਜਦੋਂ ਅਸੀਂ ਚਲਦੇ ਹਾਂ ਪਠਾਨਕੋਟ ਤੋਂ राइट साइड पर पाकिस्तान है लेफ्ट साइड पर हिंदुस्तान है तो दूसरी बात बना और उसके बाद कुछ नहीं हुआ जब मेरे ख्याल दस पंद्रह साल से बादल साहब भी रहे अब ब्लेम गेम की बात नहीं है 88 में बाढ़ आई थी उसके बाद सैंतीस साल के बाद अब दोबारा उससे ज़्यादा बाढ़ आई है तो हमारी तो आप भी हैं और हम भी हैं में में साढ़े मेंबर पार्लियामेंट भी हैं ਰਾਜਾ ਜੀ ਹਮ 4 ਐਮਪੀ ਹਾਂ 3 ਐਮਪੀ ਹਾਂ ਜੋ ਬਿਲਕੁਲ ਜਿਨ੍ਹਾਂ ਦੇ ਇਲਾਕਿਆਂ 'ਚ ਜਲਪਤਵਾ ਦਾ ਹੜ ਆਇਆ ਫਰੋਜਪੁਰ ਅਮਰਕਸਰ ਅਤੇ ਗੁਰਦਾਸਪੁਰ ਤੇ ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਆ ਕਿ ਇਹ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ ਇਹ ਮੈਨੂ ਮੇਡ ਮੈਂ ਕਹੂੰਗਾ ਹੋਈ ਆ ਤੁਸੀਂ ਜਦੋਂ ਪਾਣੀ ਚੱਲਿਆ ਉੱਜ ਤੇ ਬਸੰਤਰ ਦਾ ਪਾਣੀ ਜਦੋਂ ਫਲਡ ਆਉਂਦਾ ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇੱਧਰ ਪਾਣੀ ਆਉਂਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋਕਰ ਉਹਨਾਂ ਨੇ ਨੁਕਸਾਨ ਕਰ ਦਿਆ। ਔਰ ਇਸ ਕੀ ਮੈਂ ਬਾਤ ਵੀ ਕਰਾਂਗੇ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਕਿ ਇਹਦੀ ਇਨਕੁਆਰੀ ਕਰਾਓ ਕਿ ਕਿਹਦੇ ਕੰਨ ਤੇ ਪਾਣੀ ਛੱਟਿਆ ਗਿਆ ਜੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਇਸ ਵਿੱਚ ਜਹਾਂ ਗੋਭੀ ਦੀ ਫਸਲ ਸਭ ਤੋਂ ਜ਼ਿਆਦਾ ਹੁੰਦੀ ਹੈ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜਹਾਂ 1 1 ਏਕੜ ਦਾ 1 ਲੱਖ ਰੁਪਇਆ ਉਸ ਦਾ ਠੇਕਾ ਹੈ 50000 ਰੁਪਏ ਗੋਭੀ ਕੇ ਉੱਪਰ ਖਰਚਾ ਜਾਂਦਾ ਹੈ ਇੱਕ ਔਰ 50000 1.5 ਲੱਖ ਰੁਪਇਆ ਖਰਚ ਹੋ ਗਿਆ 14 3 3.5 ਲੱਖ ਦੀ ਗੋਪੀ ਨਿਕਲੇ ਕਿ ਇੱਕੜ ਸੀ। ਫੂਨ ਦਾ ਬਹੁਤ بڑا ਨੁਕਸਾਨ ਹੋਇਆ ਹੈ। ਗਵਰਨਮੈਂਟ ਕੋ ਵੀ ਅਪੀਲ ਕਰਾਂਗੇ। ਆਪ ਹੀ ہماری ਵਾਜ ਉਠਾਓਗੇ। ਆਪ ਦੇਖਣੇ ਆਏ ਹੋ ਕਿ ਲੋਕਾਂ ਕੀ ਜੋ ਹੋਇਆ ਹੈ ਆਪਕਾ ਵੀ ਧੰਨਵਾਦ। ਪ੍ਰਧਾਨ ਜੀ ਨੇ ਉਤੋਂ ਪਹਿਲੇ ਵੀ ਕਹਾ ਥਾ ਕਿ ਮੈਂ ਆਉਂਗਾ। ਮੈਂ ਕਹਾ ਕਿ ਅਭੀ ਪਾਣੀ ਚੜਿਆ ਤੋ ਉਹਨੂੰ ਉਤਰ ਲੈ ਤੋ ਫਿਰ ਤੁਸੀਂ ਇਥੇ ਹਰ ਪਰ ਵਿੱਚ ਖਾਸ ਕਰਕੇ ਪੰਜਾਬ ਦੀਆਂ ਜਿਹੜੀਆਂ ਸੰਪਰਦਾਵਾਂ ਨੇ ਉਹਦੇ ਵਿੱਚ ਰਾਧਾ ਸਵਾਮੀ ਸੰਪਰਦਾ ਉਹਦੇ ਜਿਹੜੇ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ ਉਹਦੇ ਜਿਹੜੇ ਸਰੀਆਲੀ ਵਾਲੇ ਬਾਬਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਵੋਟ ਪੇਜ ਕੇ ਇਹਨਾਂ ਪਿੰਡਾਂ 'ਚੋਂ ਲੋਕਾਂ ਨੂੰ ਕੱਢਿਆ ਉਹਦੇ ਬਾਅਦ ਪੂਰੀ ਵਾਲੇ ਬਾਬਾ ਜੀ ਔਰ ਖਾਲਸਾ ਜਿੱਤ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ ਤੁਸੀਂ ਇੱਥੇ ਸਾਰੇ ਦੇਖਦੇ ਰਹੇ ਇਹਨਾਂ ਨੇ ਕਿ ਖਾਲਸਾ ਜਿੱਤ ਨੇ ਜੋ ਇੱਥੇ ਕੰਮ ਕੀਤਾ ਉਹ ਵੀ ਬਹੁਤ ਔਟੀਕਲ ਸੀ ਹੁਣ ਮੈਂ ਪ੍ਰਧਾਨ ਜੀ ਨੂੰ ਕਮੰਗ ਕਰਦਾ ਮੋਦੀ ਸਾਹਿਬ 9 ਤਰੀਕ ਨੂੰ ਆ ਰਹੇ ਆ ਜੀ ਦੇਰਾਂ 9 ਤਰੀਕ ਨੂੰ ਮੋਦੀ ਸਾਹਿਬ ਆ ਰਹੇ ਮੇਰੇ ਖਿਆਲ ਇਸ ਕਰਕੇ ਆ ਰਹੇ ਹੋਣਗੇ ਉਸ ਦਿਨ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨਾਂ ਮੈਂ ਵੀ ਜਰੂਰ ਉਹਨਾਂ ਨੂੰ ਰੀਸੀਵ ਕਰਦਾ ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ ਪਰ ਉਹਨਾਂ ਨੇ ਕਿ ਮੇਰੇ ਕਲ ਕਿ ਕਿਉਂ ਕਿ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਆ ਉਹ ਤਿੰਨੇ ਸਿਟਿੰਗ ਐਮਪੀ ਤਿੰਨੇ ਸਿਟਿੰਗ ਐਮਪੀ ਫਰੋਜਪੁਰ ਅੰਮ੍ਰਿਤਸਰ ਔਰ ਗੁਰਦਾਸਪੁਰ ਤਿੰਨੋਂ ਹੀ ਸਿਟਿੰਗ ਐਮਪੀ ਉਸਨ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਇਲੈਕਸ਼ਨਸ ਉੱਥੇ ਹੋਵਾਂਗੇ ਤਾਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ ਸੁਣਿਆ ਜਾ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਨੈਸ਼ਨਲ ਸਕਿਉਰਿਟੀ ਨੂੰ ਐਸੂਲੇ ਥ੍ਰੈਟ ਆ ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ ਇਹਨਾਂ ਦਾ ਗਵਰਨਰ ਆਫ ਇੰਡੀਆ ਨੂੰ ਇਮੇਜ ਆਦ ਕਰਨਾ ਚਾਹੋਣਾ ਬਗੇਲ ਸਾਹਿਬ ਦਾ ਕਿ ਉਹਨਾਂ ਨੇ ਤਿੰਨ ਦਿਨ ਦੇ ਦੌਰੇ ਤੇ ਅੱਜ ਇੱਥੇ ਆਏ ਕੱਲ ਫਾਜ਼ਿਲਕਾ ਫਰੋਜ਼ਪੁਰ ਤਰਨਤਾਰਨ ਅੰਮ੍ਰਿਤਸਰ ਹੁਣ ਇੱਥੇ ਦਿਲ ਦੀਆਂ ਗਹਿਰਾਈਆਂ ਚ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ ਜਿਵੇਂ ਕਿ ਰੰਦਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ ਮੈਂ ਔਰੇ ਤੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਔਰ ਇਹਦੇ ਵਿੱਚ ਕੇਂਦਰ ਦਾ ਵੀ ਉਹਨਾਂ ਹੀ ਯੋਗਦਾਨ ਹੈ ਕਿਉਂਕਿ BBMP ਇਹ ਜਿਹੜਾ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਹੈ ਅੱਜ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ ਸ਼ਾਇਦ 75% ਨੁਕਸਾਨ ਰੁਕ ਜਾਂਦਾ 25% بارش ਨਾਲ ਸਾਡਾ ਨੁਕਸਾਨ ਹੋ ਜਾਂਦਾ ਲੇਕਿਨ ਇਹਰੇ ਤੇ ਚਰਚਾ ਵਿੱਚ ਅਸੀਂ ਕਰਾਂਗੇ ਥੋੜੀ ਦੇਰ ਬਾਅਦ ਜਦੋਂ ਆ ਥੋੜਾ ਠੰਮ ਗਿਆ ਸੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਕਿ ਅਸੀਂ ਚਾਹੁੰਦੇ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਹਨਾਂ ਦੀ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਡੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਆ ਉੱਥੇ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਜਿੱਥੋਂ ਤੱਕ ਤੁਸੀਂ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ ਗੱਲ ਕੋਈ ਆਵੇ ਨਾ ਆਵੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਤੂੰ ਸਰਕਾਰ ਦਿੱਲੀ ਚ ਬੀਜੇਪੀ ਦੀ ਇੱਥੇ ਉਹਨਾਂ ਦੀ ਹੈ ਰਾਹਤ ਤੁਸੀਂ ਕੀ ਦੇਖੇ ਗਏ ਹੋ ਥੋੜਾ ਜਿਹਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਇਆ ਡਾਕਟਰ ਮਨਮੋਨ ਸਿੰਘ ਨੇ ਦਿੱਤਾ ਸੀ ਤੇ ਜਾ ਕੇ ਇਥੋਂ ਸ਼ਿਵਰਾਜ ਚੌਹਾਨ ਜੀ ਨੇ ਕਿਹਾ ਤਾਂ ਕਿ ਮਾਈਨਿੰਗ ਹੋ ਰਹੀ ਹੈ ਇਸਦੇ ਨੁਕਸਾਨ ਹੈ ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ ਦੇਸ਼ ਤੇ ਪ੍ਰਧਾਨ ਮੰਤਰੀ 11 ਸਾਲ ਦੇ ਹੈ ਇਸ ਕਰਕੇ ਮੈਂ ਜੀ ਆਇਆਂ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਪਰ ਮੈਂ ਇਹ ਬੇਨਤੀ ਕਰਾਂਗਾ ਇਹ ਦੇਸ਼ ਦੇ ਮਾਲਕੋ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ ਸਾਨੂੰ ਕੁਝ ਨਹੀਂ ਮਿਲਿਆ ਤੁਸੀਂ ਦੇਸ਼ ਦੇ ਮਾਲਕੋ ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ ਬਾਰਡਰ ਸਾਡਾ ਸਾਰਾ ਝੰਬਿਆ ਪਿਆ ਇੱਥੋਂ ਫਿਰੋਜ਼ਪੁਰ ਗਰਦਾਸਪੁਰ ਫਾਜ਼ਿਲਕਾ ਜਲਾਲਾਬਾਦ 50 ਹਜ਼ਾਰ ਕਰੋੜ ਰੁਪਏ ਘੱਟੋ-ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ देर बीच में कोई समन्वय नहीं होने के कारण से यह आपदा आया है और इसके लिए जिम्मेदार केंद्र और राज्य सरकार दोनों हैं तो निश्चित रूप से